ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਬੇਅੰਤ ਬੇਅੰਤ ਮੁਬਾਰਕਾਂ ਹੋਣ ਜੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਾਰੀ ਸੰਗਤ ਨੂੰ ਖਾਲਸੇ ਪੰਥ ਦੀ ਸਾਜਨਾ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਉਸ ਦਿਨ ਦੀ ਚੀਜ਼ ਨੂੰ ਜਾਣਾਂਗੇ। ਬੇਨਤੀ ਹੈ ਕਿ ਸਾਰੀ ਸੰਗਤ ਐਂਡ ਤੱਕ ਜ਼ਰੂਰ ਜੁੜੇ ਰਹੋ ਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੇਗਾ ਤੇ ਕੁਛ ਨਾ ਕੁਛ ਜਾਣਕਾਰੀ ਅੱਜ ਜ਼ਰੂਰ ਮਿਲੇਗੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਅਸਲ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਐਸੀਆਂ ਕਿਹੜੀਆਂ ਘਟਨਾਵਾਂ ਵਾਪਰੀਆਂ ਸੀ। ਅਸੀਂ ਲੋਕਾਂ ਕੋਲ ਤੇ ਅਕਸਰ ਸੁਣਦੇ ਆਏ ਹਾਂ ਕਿ ਭਾਈ ਗੁਰੂ ਜੀ ਨੇ ਇਨਸਾਨਾਂ ਦੇ ਨਹੀਂ ਬੱਕਰਿਆਂ ਦੇ ਸੀਸ ਧੜ ਤੋਂ ਅਲੱਗ ਕੀਤੇ ਗਏ ਆ, ਜਾਂ ਕਈ ਕਹਿ ਦਿੰਦੇ ਆ ਕਿ ਬੱਕਰਿਆਂ ਦੇ ਸੀਸਾਂ ਨੂੰ ਉਹਨਾਂ ਦੇ ਇਨਸਾਨਾਂ ਦੇ ਧੜ ਦੇ ਨਾਲ ਮਿਲਾਇਆ, ਮਤਲਬ ਬਹੁਤ ਸਾਰੀਆਂ ਅਫਵਾਹਾਂ ਅਸੀਂ ਸੁਣਦੇ ਹਾਂ। ਬਟ ਅੱਜ ਇਸ ਵੀਡੀਓ ਦੇ ਵਿੱਚ ਅਸੀਂ ਇਹ ਜਾਣਾਂਗੇ ਕਿ ਜਿਸ ਨੇ ਉਸ ਭਾਰੀ ਇਕੱਠ ਵਿੱਚ ਬਹਿ ਕੇ ਆਪਣੀ ਅੱਖੀਂ ਇਹ ਚੀਜ਼ਾਂ ਦੇਖੀਆਂ, ਉਸ ਨੇ ਆਪਣੇ ਇੱਕ ਚਿੱਠੀ ਪੱਤਰ ਦੇ ਵਿੱਚ ਇਹ ਬਿਆਨ ਦਿੱਤੇ ਨੇ। ਤੇ ਆਓ ਅਸੀਂ ਅੱਜ ਬਿਆਨ ਜਾਣਦੇ ਹਾਂ ਤੇ ਅਸਲ ਘਟਨਾ ਉਸ ਦਿਨ ਕੀ ਵਾਪਰੀ ਸੀ ਉਹ ਜਾਣਦੇ। ਹੁਣ ਤੁਸੀਂ ਸਾਰੇ ਸੋਚਦੇ ਹੋਵੋਗੇ ਕਿ ਐਸਾ ਕੌਣ ਸੀ ਜਿਹੜਾ ਉਸ ਭਾਰੀ ਇਕੱਠ ਦੇ ਵਿੱਚ ਮੌਜੂਦ ਹੋਏਗਾ ਕਿ ਜਿਨੇ ਆਪਣੀ ਅੱਖੀਂ ਡਿੱਠੀ ਕਹਾਣੀ ਸਾਨੂੰ ਦੱਸੀ। ਤੇ ਉਹ ਸੀ ਔਰੰਗਜ਼ੇਬ ਦਾ ਜਾਸੂਸ, ਜੋ ਗੁਰੂ ਜੀ ਕੋਲ ਬਹੁਤ ਦੇਰ ਤੋਂ ਰਹਿ ਰਿਹਾ ਸੀ। ਜੋ ਵੀ ਘਟਨਾਵਾਂ ਉੱਥੇ ਵਾਪਰ ਰਹੀਆਂ ਸੀ, ਜੋ ਵੀ ਗੁਰੂ ਜੀ ਦੇ ਨਾਲ ਸਿੰਘਾਂ ਦੇ ਨਾਲ ਵਾਪਰ ਰਿਹਾ ਸੀ, ਜਿਹੜੇ ਵੀ ਉੱਥੇ ਦੀ ਸੂਝ ਸੀ, ਉਹ ਸਾਰੀ ਔਰੰਗਜ਼ੇਬ ਨੂੰ ਜਾ ਕੇ ਦਿੰਦਾ ਸੀ ਇੱਕ ਚਿੱਠੀ ਦੀ ਰਾਹੀਂ। ਮਤਲਬ ਚਿੱਠੀ ਲਿਖ ਕੇ ਉਹ ਔਰੰਗਜ਼ੇਬ ਨੂੰ ਸਭ ਕੁਝ ਉੱਥੋਂ ਭੇਜਦਾ ਸੀ। ਉਸ ਔਰੰਗਜ਼ੇਬ ਦੇ ਜਿਹੜਾ ਜਾਸੂਸ ਸੀ, ਉਸਨੇ ਹਰ ਦਮ ਹਰ ਸਮੇਂ ਚਿੱਠੀਆਂ ਲਿਖੀਆਂ ਔਰੰਗਜ਼ੇਬ ਨੂੰ, ਲੇਕਿਨ ਉਹ ਸੋਲਾਂ ਸੌ ਨੜਿਨਵੇਂ ਨੂੰ ਉਸ ਦੀ ਉਹ ਆਖਰੀ ਚਿੱਠੀ ਸੀ ਜਿਹੜੀ ਉਸਨੇ ਔਰੰਗਜ਼ੇਬ ਨੂੰ ਭੇਜੀ। ਹੁਣ ਅਸੀਂ ਅੱਗੇ ਗੱਲ ਜਾਣਦੇ ਹਾਂ ਤੇ ਅੱਗੇ ਗੱਲ ਕਰਦੇ ਹਾਂ ਕਿ ਉਹ ਆਖਰੀ ਚਿੱਠੀ ਹੀ ਕਿਉਂ ਸੀ ਜਿਹੜੀ ਔਰੰਗਜ਼ੇਬ ਨੂੰ ਭੇਜੀ ਗਈ। ਤੇ ਇਹ ਜੋ ਔਰੰਗਜ਼ੇਬ ਦਾ ਜਾਸੂਸ ਸੀ, ਇਹ ਗੁਰੂ ਜੀ ਦੇ ਨਾਲ ਪਿਛਲੇ ਕਰੀਬ ਦੋ ਸਾਲ ਤੋਂ ਰਹਿ ਰਿਹਾ ਸੀ ਤੇ ਹਰ ਇੱਕ ਗਤੀਵਿਧੀ ਦੀ ਜਾਣਕਾਰੀ ਇਹ ਔਰੰਗਜ਼ੇਬ ਤੱਕ ਪਹੁੰਚਾ ਰਿਹਾ ਸੀ। ਹਰ ਗਤੀਵਿਧੀ ਦੇ ਨਾਲ ਜਿਸ ਦਿਨ ਗੁਰੂ ਜੀ ਨੇ ਸੋਲਾਂ ਸੌ ਨੜਿਨਵੇਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਆਪਣਾ ਪੰਡਾਲ ਲਾਇਆ ਤੇ ਖਾਲਸਾ ਸਾਜਨਾ ਦਿਵਸ ਜਿਸ ਨੂੰ ਅਸੀਂ ਕਹਿ ਦਿੰਨੇ ਆ, ਉਸ ਦਿਨ ਦਾ ਸਾਰਾ ਅੱਖੀਂ ਡਿੱਠਾ ਹਾਲ ਉਸ ਜਾਸੂਸ ਨੇ ਆਪਣੀ ਅੱਖੀਂ ਦੇਖਿਆ ਤੇ ਉਹ ਸਭ ਕੁਝ ਜੋ ਉੱਥੇ ਹੋਇਆ ਉਸ ਨੇ ਦਿੱਲੀ ਔਰੰਗਜ਼ੇਬ ਕੋਲ ਚਿੱਠੀ ਲਿਖ ਕੇ ਭੇਜੀ ਕਿ ਉੱਥੇ ਕਿਹੜੀਆਂ ਘਟਨਾਵਾਂ ਵਾਪਰੀਆਂ। ਉਹ ਚਿੱਠੀ ਦੇ ਵਿੱਚ ਕਿਹੜੀ ਗੱਲ ਸੀ ਉਹ ਅਸੀਂ ਆਖਿਰ ਦੇ ਉੱਤੇ ਜਾਣਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉੱਥੇ ਪੰਡਾਲ ਦੇ ਵਿੱਚ ਕੀ ਕੀ ਵਾਪਰਿਆ ਸੀ ਉਸ ਦੇ ਉੱਤੇ ਗੱਲ ਕਰਦੇ ਹਾਂ। ਹੁਣ ਪਹਿਲਾਂ ਅਸੀਂ ਉਸ ਜਾਸੂਸ ਬਾਰੇ ਜਾਣਦੇ ਹਾਂ। ਪਹਿਲਾਂ ਉਹ ਬ੍ਰਾਹਮਣ ਸੀ, ਫਿਰ ਉਹ ਮੁਸਲਮਾਨ ਹੋ ਗਿਆ ਤੇ ਜਦੋਂ ਉਹ ਗੁਰੂ ਜੀ ਕੋਲ ਆਇਆ ਤੇ ਉਹਨੇ ਜਨੇਊ ਪਾਇਆ ਹੋਇਆ ਸੀ ਤੇ ਇੱਕ ਮੱਥੇ ਤੇ ਟਿੱਕਾ ਲਗਾਇਆ ਹੁੰਦਾ ਸੀ ਤੇ ਬ੍ਰਾਹਮਣਾਂ ਦੇ ਵੇਸ਼ ਦੇ ਵਿੱਚ ਗੁਰੂ ਜੀ ਕੋਲ ਆਇਆ ਸੀ। ਇਹ ਦਸ਼ਮੇਸ਼ ਜੀ ਦੇ ਮਾਲੀ ਗੁਲਾਬੇ ਕੋਲ ਰਹਿੰਦਾ ਸੀ ਤੇ ਇਹ ਜੋ ਵੀ ਹਰ ਦਿਨ ਜੋ ਘਟਨਾ ਵਾਪਰ ਰਹੀਆਂ ਸੀ, ਜੋ ਜੋ ਗਤੀਵਿਧੀਆਂ ਉੱਥੇ ਹੋ ਰਹੀਆਂ ਸੀ, ਉਹ ਰੋਜ਼ ਹੀ ਲਿਖ ਕੇ ਆਪਣੀ ਚਿੱਠੀ ਦੇ ਰਾਹੀਂ ਔਰੰਗਜ਼ੇਬ ਨੂੰ ਦਿੱਲੀ ਵਿੱਚ ਭੇਜਦਾ ਸੀ। ਤੇ ਇਹ ਰੋਜ਼ ਗੁਰੂ ਜੀ ਕੋਲ ਆ ਕੇ ਨਤਮਸਤਕ ਵੀ ਹੁੰਦਾ ਸੀ, ਉਹਨਾਂ ਨੂੰ ਬੁਲਾਉਂਦਾ ਵੀ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਹਲਕੀ ਜਿਹੀ ਇੱਕ ਮੁਸਕਰਾਹਟ ਦਿੰਦੇ ਸੀ, ਜਿਵੇਂ ਕਿ ਉਹ ਜਾਣਦੇ ਸੀ ਕਿ ਅਸਲ ਵਿੱਚ ਇਹਨਾਂ ਦੇ ਅੰਦਰ ਕੀ ਚੱਲ ਰਿਹਾ ਵਾ ਤੇ ਕਿਹੜੀ ਗਤੀਵਿਧੀਆਂ ਇਹ ਉਹਨਾਂ ਨੂੰ ਭੇਜ ਰਿਹਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੇ ਜਾਣੀ ਜਾਣ ਨੇ।
ਹੁਣ ਅਸੀਂ ਗੱਲ ਕਰਦੇ ਹਾਂ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਦੀ। ਹੁਣ ਜਿਸ ਦਿਨ ਗੁਰੂ ਜੀ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਸੀ, ਉਸ ਦਿਨ ਦੀਵਾਨ ਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਦੇ ਲਾਗੇ ਸੰਗਤ ਸੀ ਤੇ ਉਸ ਸਮੇਂ ਚਾਰ ਤਖਤ ਮੌਜੂਦ ਸਨ ਜੋ ਕਿ ਮੁਗਲਾਂ ਦੇ ਸਨ, ਇੱਕ ਦਿੱਲੀ, ਲਾਹੌਰ, ਕਲਾਨੌਰ ਤੇ ਆਗਰਾ। ਪਰ ਇਹਨਾਂ ਚਾਰਾਂ ਤਖਤਾਂ ਦੇ ਅਕੋਰਡਿੰਗ ਗੁਰੂ ਮਹਾਰਾਜ ਜੀ ਦੇ ਤਖਤ ਦੀ ਸੋਭਾ ਹੀ ਨਿਰਾਲੀ ਸੀ। ਉਹ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਇੱਕ ਅਲੱਗ ਹੀ ਨੂਰ ਤੇ ਅਲੱਗ ਹੀ ਸੰਗਤਾਂ ਉਹਨਾਂ ਦੇ ਦੀਦਾਰੇ ਵਾਸਤੇ ਬੈਠੀਆਂ ਸਨ ਕਿ ਗੁਰੂ ਮਹਾਰਾਜ ਜੀ ਹੁਣ ਕੀ ਬਚਨ ਕਰਨ ਲੱਗੇ ਨੇ। ਮਹਾਰਾਜ ਦੇ ਤਖਤ ਦੀ ਜਿਹੜੀ ਇਹ ਨਿਰਾਲੀ ਸੋਭਾ ਹੈ ਨਾ, ਇਹ ਜਿਹੜੀ ਮੁਗਲਾਂ ਦੇ ਤਖਤਾਂ ਨੂੰ ਮਾਰ ਪਾਉਂਦੀ ਸੀ। ਇਸ ਤੋਂ ਬਾਅਦ ਵਿੱਚ ਗੁਰੂ ਜੀ ਜੰਗੀ ਸਰੂਪ ਦੇ ਵਿੱਚ ਦਰਬਾਰ ਦੇ ਵਿੱਚ ਆਉਂਦੇ ਨੇ ਤੇ ਆਪਣੀ ਨੰਗੀ ਸ਼ਮਸ਼ੀਰ ਕੱਢ ਕੇ ਆਖਦੇ ਨੇ ਕਿ ਮੈਨੂੰ ਇੱਕ ਸਿਰ ਦੀ ਲੋੜ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬਿਨਾਂ ਸੋਚ ਵਿਚਾਰ ਦੇ ਭਾਈ ਦਇਆ ਸਿੰਘ ਜੀ ਉੱਠਦੇ ਨੇ ਤੇ ਉਸੇ ਭਰੇ ਦਰਬਾਰ ਦੇ ਵਿੱਚ ਗੁਰੂ ਜੀ ਭਾਈ ਦਇਆ ਸਿੰਘ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੰਦੇ ਨੇ ਇੱਕ ਝਟਕੇ ਦੇ ਵਿੱਚ, ਤੇ ਸਾਰੀ ਸੰਗਤ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ, ਸਾਰੇ ਹੈਰਾਨ ਹੋ ਜਾਂਦੇ ਨੇ ਉਹ ਚੀਜ਼ ਨੂੰ ਦੇਖ ਕੇ। ਫਿਰ ਉਸੇ ਵੇਲੇ ਕੜਕਵੀਂ ਆਵਾਜ਼ ਦੇ ਵਿੱਚ ਗੁਰੂ ਮਹਾਰਾਜ ਜੀ ਇੱਕ ਵਾਰੀ ਫਿਰ ਕਹਿੰਦੇ ਨੇ ਮੈਨੂੰ ਇੱਕ ਹੋਰ ਸਿਰ ਦੀ ਲੋੜ ਆ। ਫਿਰ ਉਸੇ ਵੇਲੇ ਭਾਈ ਧਰਮ ਸਿੰਘ ਜੀ ਸੰਗਤ ਦੀ ਭੀੜ ਵਿੱਚ ਉੱਠਦੇ ਨੇ ਤੇ ਬਿਨਾਂ ਸੋਚ ਵਿਚਾਰ ਕੀਤੇ ਗੁਰੂ ਜੀ ਕੋਲ ਜਾ ਕੇ ਨਮਸਕਾਰ ਕਰਦੇ ਨੇ ਤੇ ਇਸੇ ਪ੍ਰਕਾਰ ਗੁਰੂ ਜੀ ਵੀ ਇਹਨਾਂ ਦਾ ਸੀਸ ਧੜ ਤੋਂ ਅਲੱਗ ਕਰ ਦਿੰਦੇ ਨੇ ਇੱਕ ਝਟਕੇ ਦੇ ਵਿੱਚ। ਇਹੀ ਘਟਨਾ ਨੂੰ ਦੂਸਰੀ ਵਾਰੀ ਫੇਰ ਵਾਪਰਦਾ ਦੇਖ ਕੇ ਸਾਰੀ ਸੰਗਤ ਦੇ ਵਿੱਚ ਹਲਚਲ ਮਚ ਗਈ ਤੇ ਗੁਰੂ ਜੀ ਨੇ ਫੇਰ ਬੁਲੰਦ ਆਵਾਜ਼ ਦੇ ਵਿੱਚ ਪੂਰੇ ਜੋਸ਼ ਦੇ ਨਾਲ ਕਿਹਾ ਕਿ ਮੈਨੂੰ ਹੋਰ ਸਿਰ ਚਾਹੀਦੇ ਨੇ। ਤੇ ਫਿਰ ਉਸੇ ਵੇਲੇ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਉੱਠਦੇ ਨੇ ਤੇ ਉਹ ਵੀ ਆਪਣੇ ਸੀਸ ਗੁਰੂ ਜੀ ਨੂੰ ਪ੍ਰਵਾਨ ਕਰਨ ਲਈ ਕਹਿੰਦੇ ਨੇ ਤੇ ਉਹਨਾਂ ਦੇ ਵੀ ਸੀਸ ਧੜ ਤੋਂ ਅਲੱਗ ਕਰ ਦਿੱਤੇ ਜਾਂਦੇ ਨੇ। ਤੇ ਇਹ ਚੀਜ਼ ਨੂੰ ਦੇਖਦੇ ਹੋਏ ਕਈ ਆਦਮੀ ਸੰਗਤ ਦੇ ਵਿੱਚੋਂ ਕਈ ਆਦਮੀ ਹਲਚਲੀ ਦੇ ਵਿੱਚ ਮਾਤਾ ਜੀ ਕੋਲ ਪਹੁੰਚਦੇ ਨੇ ਤੇ ਸਾਰੀ ਗਤੀਵਿਧੀ ਦੱਸਦੇ ਨੇ ਕਿ ਮਹਾਰਾਜ ਕੀ ਕਰਦੇ ਪਏ ਨੇ। ਤੇ ਓਨੇ ਸਮੇਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਜਿਹੜੇ ਖੂਨ ਨਾਲ ਲਿਬੜੇ ਕੱਪੜੇ ਸੀ ਤੇ ਜਿਹੜਾ ਉੱਥੇ ਡੁੱਲਿਆ ਖੂਨ ਸੀ ਉਹ ਸਾਰਾ ਸਾਫ਼ ਕਰ ਦਿੱਤਾ ਸੀ। ਉੱਥੇ ਖੂਨ ਦੀ ਕੋਈ ਵੀ ਬੂੰਦ ਤੇ ਖੂਨ ਦਾ ਕੋਈ ਵੀ ਦਾਗ ਨਹੀਂ ਰਹਿਣ ਦਿੱਤਾ ਸੀ। ਫਿਰ ਇਸ ਤੋਂ ਬਾਅਦ ਚ ਗੁਰੂ ਮਹਾਰਾਜ ਜੀ ਨੇ ਸਾਰਿਆਂ ਦੇ ਜਿਹੜੇ ਸੀਸ ਸੀ ਅਲੱਗ-ਅਲੱਗ ਧੜ ਦੇ ਨਾਲ ਜੋੜ ਦਿੱਤੇ ਗਏ ਤੇ ਸੀਸ ਨੂੰ ਧੜ ਦੇ ਨਾਲ ਰਲਾ ਮਿਲਾ ਕੇ ਉਹਨਾਂ ਨੇ ਸਾਰਿਆਂ ਦੇ ਸੀਸ ਧੜ ਦੇ ਨਾਲ ਜੋੜੇ। ਫਿਰ ਉਹਨਾਂ ਪੰਜਾਂ ਲਾਸ਼ਾਂ ਨੂੰ ਫਿਰ ਉਹਨਾਂ ਪੰਜਾਂ ਲਾਸ਼ਾਂ ਦੇ ਉੱਤੇ ਚਿੱਟਾ ਕੱਪੜਾ ਵਿਛਾ ਦਿੱਤਾ ਗਿਆ ਤੇ ਇੰਨੇ ਸਮੇਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਟਾ ਮੰਗਾ ਕੇ ਤੇ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਤੇ ਵਿੱਚ ਖੰਡਾ ਫੇਰਦੇ ਹੋਏ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਇਹ ਸਭ ਚੀਜ਼ ਕੁਝ ਸਮੇਂ ਲਈ ਚੱਲਦੀ ਰਹੀ ਤੇ ਇਹ ਸਭ ਚੀਜ਼ਾਂ ਤੇ ਇਹ ਸਭ ਗਤੀਵਿਧੀਆਂ ਨੂੰ ਉਸ ਔਰੰਗਜ਼ੇਬ ਦਾ ਜਿਹੜਾ ਜਾਸੂਸ ਸੀ ਉਹ ਵੀ ਦੇਖ ਰਿਹਾ ਸੀ ਤੇ ਉਹ ਨੋਟ ਕਰ ਰਿਹਾ ਸੀ। ਇਸ ਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇਣਾ ਚਾਹਾਂਗੀ ਕਿ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਜਿਹੜਾ ਮੁਗਲ ਦਾ ਜਾਸੂਸ ਸੀ ਉਹਨੇ ਸਾਰੀ ਚਿੱਠੀ ਦੇ ਵਿੱਚ ਲਿਖੀਆਂ ਸੀ ਤੇ ਜਿਸ ਨੂੰ ਲੇਖਕ ਨੇ ਆਪਣੀ ਕਿਸੇ ਕਿਤਾਬ ਦੇ ਵਿੱਚ ਬੰਦ ਕਰਕੇ ਰੱਖਿਆ ਤੇ ਅੱਗੇ ਸਾਡੇ ਵਰਗੀਆਂ ਤੇ ਤੁਹਾਡੇ ਵਰਗੀਆਂ ਸੰਗਤਾਂ ਵਾਸਤੇ ਰੱਖਿਆ ਕਿ ਅਸੀਂ ਉਹਨਾਂ ਨੂੰ ਪੜ੍ਹ ਸਕੀਏ। ਇੰਨੇ ਨੂੰ ਹੀ ਕੁਝ ਸਮੇਂ ਬਾਅਦ ਜਦੋਂ ਖੰਡੇ ਬਾਟੇ ਦੀ ਪੌਲ ਤਿਆਰ ਹੋ ਜਾਂਦੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਭਾਈ ਦਇਆ ਸਿੰਘ ਜੀ ਕੋਲ ਬੈਠਦੇ ਨੇ ਤੇ ਉਹਨਾਂ ਦੀ ਜਿਹੜੀ ਲਾਸ਼ ਜਾਂ ਲਾਸ਼ ਦੇ ਉੱਤੋਂ ਚਿੱਟਾ ਕੱਪੜਾ ਚੁੱਕਦੇ ਨੇ ਤੇ ਪਹਿਲੋਂ ਜਿਹੜਾ ਅੰਮ੍ਰਿਤ ਹੈ ਉਹਨਾਂ ਦੇ ਮੂੰਹ ਦੇ ਵਿੱਚ ਪਾਉਂਦੇ ਨੇ, ਫਿਰ ਕੇਸਾਂ ਦੇ ਵਿੱਚ ਛਿੱਟੇ ਦਿੰਦੇ ਨੇ, ਕੇਸਾਂ ਦੇ ਵਿੱਚ ਅੰਮ੍ਰਿਤ ਪਾ ਕੇ ਫਿਰ ਸਾਰੇ ਸਰੀਰ ਦੇ ਉੱਤੇ ਉਹਨਾਂ ਦੇ ਛਿੱਟੇ ਮਾਰਦੇ ਨੇ ਤੇ ਫਿਰ ਕਹਿੰਦੇ ਨੇ ਬੋਲ ਭਾਈ ਦਇਆ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੰਨੇ ਨੂੰ ਹੀ ਭਾਈ ਦਇਆ ਸਿੰਘ ਜੀ ਉੱਠਦੇ ਨੇ ਤੇ ਫਤਿਹ ਗਜਾਉਂਦੇ ਨੇ। ਇਸ ਮਾਹੌਲ ਨੂੰ ਦੇਖ ਕੇ ਪੈਂਤੀ ਤੋਂ ਚਾਲੀ ਹਜ਼ਾਰ ਸੰਗਤ ਸੀ, ਉਹ ਸਾਰੇ ਵਿੱਚ ਪੂਰਾ ਸੰਨਾਟਾ ਛਾ ਗਿਆ ਸੀ, ਕੋਈ ਵੀ ਸਾਹ ਨਹੀਂ ਲੈ ਪਾ ਰਿਹਾ ਸੀ, ਮਾਨੋ ਜਿਵੇਂ ਕੋਈ ਜਾਦੂ ਹੀ ਹੋ ਗਿਆ ਹੁੰਦਾ। ਐਸੀ ਕਰਾਮਾਤ ਮਹਾਰਾਜ ਸੱਚੇ ਪਾਤਸ਼ਾਹ ਨੇ ਵਿਖਾਈ। ਇੱਕ ਵਾਰੀ ਜੇ ਅਸੀਂ ਸੋਚ ਕੇ ਵੀ ਦੇਖੀਏ, ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਨਹੀਂ ਕੀ ਕਹਿ ਜਾਂਦੇ ਆ, ਤੇ ਇੱਕ ਵਾਰੀ ਸੋਚੋ, ਉਸ ਚੀਜ਼ ਨੂੰ ਫੀਲ ਕਰਕੇ ਵੇਖੋ ਕਿ ਸਿਰ ਧੜ ਤੋਂ ਅਲੱਗ ਹੋ ਚੁੱਕੇ ਨੇ, ਲਾਸ਼ਾਂ ਪਈਆਂ ਨੇ ਸਾਹਮਣੇ ਤੇ ਚਿੱਟੇ ਚਾਦਰਾਂ ਪਈਆਂ ਉਹਨਾਂ ਦੇ ਉੱਤੇ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੋਲ ਘੋਲੀ, ਨਾਲ ਬਾਣੀ ਦਾ ਕਿੰਨਾ ਸੋਹਣਾ ਪ੍ਰਭਾਵ ਉਹਨਾਂ ਦੇ ਉੱਤੇ। ਤੇ ਉਹਨਾਂ ਦੇ ਵਿੱਚ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਖੰਡੇ ਬਾਟੇ ਦੀ ਪੋਹਲ ਉਹਨਾਂ ਨੂੰ ਛਕਾਈ ਆ ਤੇ ਉਹ ਜਿੰਦਾ ਹੋ ਗਏ ਨੇ, ਲਾਸ਼ਾਂ ਦੇ ਵਿੱਚ ਜਾਨ ਪਾ ਦਿੱਤੀ ਗਈ ਆ। ਤੇ ਅਸੀਂ ਅੱਜ ਆਪਣਾ ਧਰਮ ਛੱਡ ਕੇ ਕ੍ਰਿਸਚੀਅਨਿਟੀ ਵਿੱਚ ਜਾ ਰਹੇ ਹਾਂ ਕਿ ਵੀ ਸਾਡੇ ਧਰਮ ਦੇ ਵਿੱਚ ਤੇ ਕੋਈ ਜੋਸ਼ ਹੀ ਨਹੀਂ ਹੈਗਾ ਕਿ ਉਹ ਮਰਿਆਂ ਨੂੰ ਜਿਉਂਦੇ ਕਰਦੇ ਪਏ ਆ। ਸਾਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੀ ਨਹੀਂ ਰਿਹਾ। ਐਸੀਆਂ ਐਸੀਆਂ ਕਰਾਮਾਤਾਂ ਆਪਣੇ ਸਿੱਖ ਪੰਥ ਦੇ ਵਿੱਚ ਹੋਈਆਂ ਨੇ। ਆਪਣਾ ਗੁਰੂ ਛੱਡ ਕੇ, ਆਪਣਾ ਪਿਓ ਛੱਡ ਕੇ ਕਿਸੇ ਦੇ ਕੋਲ ਜਾ ਰਹੇ। ਇਸ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਦਇਆ ਸਿੰਘ ਜੀ ਨਾਲ ਕੀਤਾ, ਉਸੇ ਪ੍ਰਕਾਰ ਚਾਰ ਪਿਆਰਿਆਂ ਨਾਲ ਵੀ ਕੀਤਾ ਗਿਆ ਤੇ ਉਹਨਾਂ ਨੂੰ ਵੀ ਲਾਸ਼ ਤੋਂ ਉਹਨਾਂ ਦੇ ਵਿੱਚ ਜਾਨ ਪਾਈ ਗਈ ਤੇ ਫਿਰ ਸਾਨੂੰ ਸਾਡੇ ਪੰਜ ਪਿਆਰੇ ਮਿਲੇ। ਉਹਨਾਂ ਚਾਰ ਪਿਆਰਿਆਂ ਦੇ ਵਿੱਚ ਵੀ ਜਾਨ ਪਾ ਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇੱਕ ਸਿੱਖ ਦੂਸਰੇ ਸਿੱਖ ਨੂੰ ਦੇਖ ਕੇ ਮੂੰਹ ਮੋੜ ਲੈਂਦਾ ਤੇ ਫਤਿਹ ਬੁਲਾਣਾ ਹੀ ਭੁੱਲ ਜਾਂਦਾ ਆ। ਤੇ ਸਾਡਾ ਸਿੱਖ ਹੋਣ ਦਾ ਫਰਜ਼ ਹੀ ਇਹ ਹੁੰਦਾ ਆ ਕਿ ਜੇ ਅਸੀਂ ਸਿੱਖ ਹਾਂ ਤੇ ਦੂਸਰੇ ਸਿੱਖ ਨੂੰ ਮਿਲਦੇ ਤੇ ਫਤਿਹ ਬੁਲਾਈ ਜਾਵੇ। ਬਾਣਿਆਂ ਦਾ ਸਤਿਕਾਰ ਘਟਦਾ ਪਿਆ ਆ। ਉਸ ਤੋਂ ਬਾਅਦ ਮਹਾਰਾਜ ਉਹਨਾਂ ਪੰਜਾਂ ਨੂੰ ਪੰਡਾਲ ਦੇ ਅੰਦਰ ਲੈ ਕੇ ਗਏ ਤੇ ਅੰਦਰੋਂ ਇੱਕ ਸੋਹਣੇ ਲਿਬਾਸ ਭਾਵ ਜੰਗੀ ਸਰੂਪ ਦੇ ਵਿੱਚ ਸਾਰੇ ਜਣੇ ਬਾਹਰ ਆਉਂਦੇ ਨੇ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਪੰਜਾਂ ਕੋਲੋਂ ਆਪ ਖੰਡੇ ਬਾਟੇ ਦੀ ਪੌਲ ਲੈਂਦੇ। ਇਸ ਦੌਰਾਨ ਹੀ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਹੜੀ ਵਸਤੂ ਆਪਣੀ ਦੇ ਰਹੇ ਹੋ? ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਆਪਣੀ ਔਲਾਦ, ਆਪਣੀ ਮਾਤਾ ਤੇ ਆਪਣਾ ਸਾਰਾ ਸਰਬੰਸ, ਆਪਣਾ ਸਾਰਾ ਪਰਿਵਾਰ ਪੰਥ ਦੇ ਉੱਤੋਂ ਵਾਰ ਦੂੰਗਾ। ਤੇ ਫਿਰ ਉਹ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਜਾਂਦੇ ਨੇ ਤੇ ਸਾਰਿਆਂ ਦੇ ਨਾਮ ਦੇ ਨਾਲ ਸਿੰਘ ਲੱਗ ਜਾਂਦਾ ਆ। ਜਿਵੇਂ ਕਿ ਸ਼ੁਰੂਆਤੀ ਤੌਰ ਤੇ ਤੁਹਾਨੂੰ ਦੱਸਿਆ ਗਿਆ ਸੀ ਕਿ ਇਹ ਸਾਰੀਆਂ ਗਤੀਵਿਧੀਆਂ ਨੂੰ ਜਾਸੂਸ ਨੋਟ ਕਰ ਰਿਹਾ ਸੀ, ਜਿਸ ਨੇ ਆਪਣੀ ਚਿੱਠੀ, ਆਪਣੇ ਪੱਤਰ ਦੇ ਵਿੱਚ ਇਹ ਸਭ ਚੀਜ਼ਾਂ ਦਾ ਜ਼ਿਕਰ ਕੀਤਾ ਸੀ ਜੋ ਕਿ ਉਹ ਔਰੰਗਜ਼ੇਬ ਨੂੰ ਦਿੱਲੀ ਦੇ ਵਿੱਚ ਲਿਖ ਕੇ ਭੇਜਦਾ ਸੀ। ਤੇ ਹੁਣ ਇੱਕ ਧਿਆਨ ਦੇਣ ਵਾਲੀ ਗੱਲ ਆ ਕਿ ਉਸ ਜਾਸੂਸ ਨੇ ਉਹ ਹੋਣ ਵਾਲੀਆਂ ਸਾਰੀਆਂ ਗਤੀਵਿਧੀਆਂ ਵੀ ਵੇਖੀਆਂ ਕਿ ਕਿਸ ਪ੍ਰਕਾਰ ਮੁਰਦਿਆਂ ਦੇ ਵਿੱਚ ਜਾਨ ਪਾਈ ਗਈ ਤੇ ਕਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਪੰਥ ਦੀ ਸਾਜਨਾ ਕੀਤੀ। ਸਾਡੇ ਵਰਗੇ ਨਿਮਾਣਿਆਂ ਨੂੰ ਉਹਨਾਂ ਨੇ ਆਪਣੀ ਸ਼ਰਨ ਦੇ ਵਿੱਚ ਲਿਆ। ਆਪਣੀ ਉਸੇ ਚਿੱਠੀ ਦੇ ਵਿੱਚ ਹੁਣ ਔਰੰਗਜ਼ੇਬ ਨੂੰ ਉਹ ਜਾਸੂਸ ਇੱਕ ਆਖਰੀ ਚਿੱਠੀ ਦੇ ਵਿੱਚ ਕੀ ਲਿਖਦਾ ਹੈ, ਧਿਆਨ ਨਾਲ ਸੁਣਿਓ, ਤੁਸੀਂ ਵੀ ਸੁਣ ਕੇ ਹੈਰਾਨ ਹੋ ਜਾਓਗੇ।
ਤੇ ਉਸੇ ਉਹ ਚਿੱਠੀ ਦੇ ਵਿੱਚ ਉਹ ਜਾਸੂਸ ਲਿਖਦਾ ਹੈ ਕਿ ਮੈਂ ਬੜਾ ਪਛਤਾਇਆ ਤੇ ਮੈਂ ਬੜਾ ਰੋਇਆ ਕਿ ਮੈਂ ਹੁਣ ਤੱਕ ਕੀ ਕਰਦਾ ਪਿਆ ਸੀ। ਆਪਣੀ ਭਾਸ਼ਾ ਦੇ ਵਿੱਚ ਉਹ ਅੰਮ੍ਰਿਤ ਨੂੰ ਆਪੇ ਹਯਾਤ ਦੀ ਭਾਸ਼ਾ ਵਿੱਚ ਬੋਲ ਰਿਹਾ ਸੀ। ਉਸਨੇ ਚਿੱਠੀ ਦੇ ਵਿੱਚ ਲਿਖਿਆ ਕਿ ਉਸ ਦਿਨ ਬਹੁਤ ਹਜ਼ਾਰਾਂ ਸੰਗਤਾਂ ਸੀ ਉੱਥੇ, ਜਿਨ੍ਹਾਂ ਦੇ ਵਿੱਚ ਸਾਰਿਆਂ ਨੇ ਉੱਥੇ ਆਪੇ ਹਯਾਤ ਪੀਤਾ, ਮਤਲਬ ਕਿ ਅੰਮ੍ਰਿਤ ਛਕਿਆ। ਤੇ ਫਿਰ ਉਹ ਕਹਿੰਦਾ ਕਿ ਮੇਰੇ ਕੋਲੋਂ ਵੀ ਰਿਹਾ ਨਹੀਂ ਗਿਆ ਤੇ ਮੈਂ ਵੀ ਗੁਰੂ ਜੀ ਕੋਲ ਗਿਆ ਤੇ ਆਪੇ ਹਯਾਤ ਦੀ ਮੰਗ ਕੀਤੀ। ਮਤਲਬ ਭਾਵ ਕਿ ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਕਿ ਮੈਨੂੰ ਵੀ ਖੰਡੇ ਬਾਟੇ ਦੀ ਪੌਹਲ ਦਿੱਤੀ ਜਾਵੇ, ਤੇ ਉਹਨਾਂ ਦਾ ਨਾਮ ਫਿਰ ਅਜਮੇਰ ਸਿੰਘ ਰੱਖਿਆ ਗਿਆ। ਆਪ ਹੀ ਲਿਖਦਾ ਹੈ ਕਿ ਮੇਰੇ ਜਨਮਾਂ ਜਨਮਾਂ ਦੇ ਜਿਹੜੇ ਪਾਪ ਆ ਉਹ ਕੱਟੇ ਗਏ। ਉਹ ਗੁਰੂ ਮਹਾਰਾਜ ਤੇ ਜਾਣੀ ਜਾਣ ਸੀ, ਉਸ ਨੂੰ ਵੀ ਪਤਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੇਰੇ ਢੋਂਗ ਬਾਰੇ ਸਭ ਕੁਝ ਪਤਾ ਸੀ ਕਿ ਮੈਂ ਔਰੰਗਜ਼ੇਬ ਦਾ ਜਾਸੂਸ ਹਾਂ, ਤੇ ਬਟ ਫਿਰ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਥਾਪੜਾ ਦਿੱਤਾ, ਪ੍ਰੇਮ ਨਾਲ ਆਪਣੀ ਸ਼ਰਨੀ ਬੁਲਾਇਆ ਤੇ ਪ੍ਰੇਮ ਨਾਲ ਖੰਡੇ ਬਾਟੇ ਦੀ ਪੌਲ ਦਿੱਤੀ। ਫਿਰ ਉਹ ਅਜਮੇਰ ਸਿੰਘ ਜੋ ਔਰੰਗਜ਼ੇਬ ਦਾ ਜਾਸੂਸ ਸੀ, ਕੜੇ ਸ਼ਬਦਾਂ ਦੇ ਵਿੱਚ ਉਹ ਉਸ ਨੂੰ ਧਮਕੀ ਦਿੰਦਾ ਹੈ ਤੇ ਕੜੇ ਸ਼ਬਦਾਂ ਦੇ ਵਿੱਚ ਉਸ ਨੂੰ ਬਚਨ ਕਰਦਾ ਹੈ ਕਿ ਮੈਂ ਹੁਣ ਗੁਰੂ ਮਹਾਰਾਜ ਜੀ ਦੀ ਫੌਜ ਦੇ ਵਿੱਚ ਭਰਤੀ ਹੋ ਗਿਆ ਵਾਂ। ਤੇ ਉਹ ਬੜੇ ਹੀ ਕੜਕ ਸ਼ਬਦਾਂ ਦੇ ਵਿੱਚ ਕਹਿੰਦਾ ਹੈ ਕਿ ਰੱਬ ਦੇ ਉੱਤੇ ਜ਼ੁਲਮ ਨਾ ਕਰ, ਤੇਰੀ ਸਾਰੀ ਸਲਤਨਤ, ਤੇਰਾ ਸਭ ਕੁਝ ਰੁਲ ਜਾਏਗਾ ਜੇ ਤੂੰ ਮੇਰੇ ਬਚਨਾਂ ਦੇ ਉੱਤੇ ਅਮਲ ਨਾ ਕੀਤਾ। ਤੇ ਨਾਲ ਹੀ ਉਹ ਲਿਖਦਾ ਹੈ ਕਿ ਮੇਰੀ ਹੁਣ ਦੀ ਤੈਨੂੰ ਇੱਕ ਆਖਰੀ ਚਿੱਠੀ ਆ ਤੇ ਇਸ ਦੇ ਉੱਤੇ ਧਿਆਨ ਦੇ ਤੇ ਗੁਰੂ ਮਹਾਰਾਜ ਦੇ ਉੱਤੇ ਵਾਰ ਕਰਨ ਬਾਰੇ ਸੋਚੀਂ ਨਾ। ਇੱਥੇ ਕੁਝ ਗੱਲਾਂ ਜਿਹੜੀਆਂ ਧਿਆਨ ਦੇਣ ਵਾਲੀਆਂ ਹੈ ਕਿ ਅਸੀਂ ਸੁਣਦੇ ਆ ਕਿ ਬੱਕਰਿਆਂ ਦੀਆਂ ਧੌਣਾਂ ਵੱਢੀਆਂ ਗਈਆਂ ਤੇ ਤੰਬੂ ਦੇ ਪਿੱਛੇ ਲਿਜਾ ਕੇ ਉਹਨਾਂ ਨੇ ਬੱਕਰੇ ਵੱਢੇ ਗਏ ਤੇ ਬਾਹਰ ਆ ਕੇ ਕਹਿ ਦਿੱਤਾ ਕਿ ਬਈ ਸਿੰਘ ਸੱਜ ਗਏ। ਮਤਲਬ ਅਸੀਂ ਬਹੁਤ ਸਾਰੀਆਂ ਅਫਵਾਹਾਂ ਸੁਣਦੇ ਹਾਂ, ਬਟ ਉਹ ਜਿਹੜੀ ਚੀਜ਼ ਵਾ, ਇਹ ਚਿੱਠੀ ਪੱਤਰ ਉਹਨਾਂ ਨੇ ਆਪ ਲਿਖਿਆ ਤੇ ਕਿਸੇ ਲੇਖਕ ਨੇ ਆਪਣੀ ਕਿਤਾਬ ਰਾਹੀਂ ਸਾਡੇ ਤੱਕ ਪਹੁੰਚਾਉਣਾ ਕੀਤਾ ਹੈ। ਫਿਰ ਇੱਕ ਆ ਵੀ ਚੀਜ਼ ਦੱਸਦੇ ਨੇ ਕਿ ਗੁਰੂ ਜੀ ਨੇ ਸ਼ਰੇਆਮ ਇਹ ਸਭ ਕੁਝ ਕੀਤਾ ਹੈ, ਮਤਲਬ ਜਿਹੜੇ ਸੀਸ ਧੜ ਤੋਂ ਅਲੱਗ ਕੀਤੇ ਸੀ ਉਹ ਸ਼ਰੇਆਮ ਕੀਤੇ ਗਏ ਸੀ, ਨਾ ਕਿ ਕੋਈ ਤੰਬੂ ਦੇ ਵਿੱਚ ਜਾ ਕੇ ਕੀਤੇ ਗਏ ਸੀ। ਦੇ ਨਾਲ ਹੀ ਅਸੀਂ ਹੁਣ ਵੀਡੀਓ ਦੀ ਸਮਾਪਤੀ ਕਰਦੇ ਹਾਂ। ਜੇ ਕੋਈ ਵਾਧ ਘਾਟ ਸ਼ਬਦ ਬੋਲ ਹੋ ਗਿਆ ਹੋਵੇ ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ ਆਪਾਂ ਤੁਹਾਡੇ ਕੋਲੋਂ। ਉਮੀਦ ਕਰਦੇ ਹਾਂ ਕਿ ਇਸ ਵਿਸਾਖੀ ਵੀ ਬੇਅੰਤ ਸੰਗਤਾਂ ਨੇ ਅੰਮ੍ਰਿਤ ਛਕਿਆ ਹੋਵੇਗਾ। ਗੁਰੂ ਵਾਲੇ ਬਣੇ ਹਾਂ ਅਸੀਂ ਸਾਰੇ ਜਣੇ। ਗੁਰੂ ਵਾਲੇ ਬਣੇ ਤੋਂ ਚੇਤਾ ਆਇਆ ਮੈਨੂੰ, ਸੋਸ਼ਲ ਮੀਡੀਆ ਦੇ ਉੱਤੇ ਕੋਈ ਸੁਰੇਸ਼ ਸਿੰਘ ਜੀ ਨੇ ਜਿਹੜੇ ਹਨਾ ਕਹਿੰਦੇ ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ ਵੀਰ ਜੀ, ਉਹਨਾਂ ਦਾ ਬਹੁਤ ਲੋਕ ਮਜ਼ਾਕ ਵੀ ਬਣਾਉਂਦੇ ਨੇ, ਲੇਕਿਨ ਸਾਨੂੰ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਉਹ ਆਪਣੇ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ ਤੇ ਕਾਫੀ ਲੋਕ, ਮੈਂ ਖੁਦ ਵੀਡੀਓਜ਼ ਦੇਖੀਆਂ ਕਿ ਉਹਨਾਂ ਦੀ ਵੀਡੀਓਜ਼ ਤੋਂ ਵੀ ਲੋਕੀ ਸੱਚੀ ਮੁੱਚੀ ਗੁਰੂ ਵਾਲਾ ਬਣਦੇ ਪਏ ਨੇ। ਦੇਖੋ, ਜੇ ਇੱਕ ਪ੍ਰਵਾਸੀ ਅੰਮ੍ਰਿਤ ਛਕ ਕੇ ਤੁਹਾਡੇ ਸਿੱਖੀ ਦਾ ਪ੍ਰਚਾਰ ਕਰ ਰਿਹਾ ਹੈ ਤੇ ਸਾਨੂੰ ਉਹਨਾਂ ਦਾ ਮਾਣ ਰੱਖਣਾ ਚਾਹੀਦਾ। ਪ੍ਰਵਾਸੀ ਨੂੰ ਸਮਝ ਲੱਗ ਗਈ ਹੈ ਕਿ ਹਾਂ, ਗੁਰੂ ਗੋਬਿੰਦ ਸਿੰਘ ਜੀ ਮੇਰੇ ਪਿਤਾ ਜੀ ਨੇ, ਮੈਂ ਅੰਮ੍ਰਿਤ ਛਕਣਾ ਆ, ਮੈਂ ਹਨਾ ਬਾਣੀ ਪੜ੍ਹਨੀ ਆ। ਦੱਸਿਆ ਗਿਆ ਹੈ ਕਿ ਉਹ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਵੀ ਪੜ੍ਹਦੇ ਨੇ। ਸਾਡੇ ਵਰਗੇ ਅਸੀਂ ਕੱਟੀਆਂ ਦਾੜ੍ਹੀਆਂ ਰੱਖੀਆਂ ਹੁੰਦੀਆਂ ਆ ਤੇ ਜੇ ਪੱਗ ਵੀ ਸਜਾਉਂਦੇ ਅਸੀਂ ਦਾੜ੍ਹੀ ਕੱਟ ਲੈਂਦੇ। ਇੱਕ ਵਾਰੀ ਗੁਰੂ ਪਿਤਾ ਜੀ ਬਾਰੇ ਸੋਚੀਏ, ਵਿਚਾਰ ਕਰੀਏ ਅਸੀਂ।
ਇਸ ਗੱਲ ਦੇ ਉੱਤੇ ਮੈਂ ਇੱਕ ਛੋਟੀ ਜਿਹੀ ਪੰਕਤੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗੀ ਕਿ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ। ਜਿਹੜੇ ਗੁਰਮੁਖ ਨੇ, ਉਹਨਾਂ ਨੇ ਆਪਣਾ ਲਾਹਾ ਲਈ ਜਾਣਾ ਹੈ, ਉਹ ਆਪਣੇ ਆਨੰਦ ਦੇ ਵਿੱਚ ਰਹਿੰਦੇ ਨੇ। ਮਤਵਾਲੇ ਅਮਲੀ ਹੋਏ, ਕਿ ਜਿਹੜੇ ਮਤਵਾਲੇ ਗੁਰੂ ਮਹਾਰਾਜ ਦੇ, ਉਹ ਤੇ ਆਪਣੇ ਨਾਮ ਦੇ ਵਿੱਚ ਮਸਤੀ ਦੇ ਵਿੱਚ ਲੀਨ ਰਹਿੰਦੇ ਨੇ, ਅਮਲੀ ਹੋਏ ਫਿਰਦੇ ਨੇ। ਲੋਕਾਚਾਰੀ ਕੀ ਆ, ਲੋਕ ਅੱਜ ਗੱਲ ਕਰਕੇ ਕੱਲ੍ਹ ਨੂੰ ਭੁੱਲ ਜਾਣਗੇ। ਇਸ ਕਰਕੇ ਆਪਣਾ ਨਾਮ ਜਪੋ, ਆਪਣੇ ਆਨੰਦ ਦੇ ਵਿੱਚ ਰਹੋ ਤੇ ਲੋਕਾਚਾਰੀ ਤੋਂ ਥੋੜ੍ਹਾ ਜਿਹਾ ਪਾਸੇ ਰਹੋ, ਬਚੇ ਰਹੋਗੇ। ਸੋ ਚੰਗਾ ਜੀ, ਦਿਓ ਆਗਿਆ। ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਉਮੀਦ ਆ ਕਿ ਇਹ ਵੀਡੀਓ ਤੁਹਾਡੇ ਲਈ ਕੁਛ ਨਾ ਕੁਛ ਤੁਹਾਨੂੰ ਨਵੀਂ ਇਨਫੋਰਮੇਸ਼ਨ ਦਿੱਤੀ ਹੋਏਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਬਾਰੇ ਕਿ ਕਿਵੇਂ ਦੀ ਲੱਗੀ। ਧੰਨਵਾਦ ਜੀ ਬਹੁਤ ਬਹੁਤ ਐਂਡ ਤੱਕ ਮੇਰੀ ਵੀਡੀਓ ਦੇਖਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।